ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਨੀਂਦਰਾ ਜਾਂ ਗੂੜੀ ਨੀਂਦ ਦਾ ਨਾ ਆਉਣਾ, ਇਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਹਨ। ਕੋਈ ਦੁੱਖ ਤਕਲੀਫ, ਕੋਈ ਤਣਾਅ, ਡਿਪਰੈਸ਼ਨ, ਐਂਜ਼ਾਇਟੀ, ਕੋਈ ਮੈਡੀਕਲ ਕੰਡੀਸ਼ਨ ਇੱਦਾਂ ਦੀ ਹੋ ਸਕਦੀ ਹੈ, ਕੋਈ ਦਵਾਈਆਂ ਇੱਦਾਂ ਦੀਆਂ ਹੋ ਸਕਦੀਆਂ ਹਨ ਜਿਨ੍ਹਾਂ ਨਾਲ ਕਿ ਉਨੀਂਦਰਾ ਹੋਵੇ ਜਾਂ ਨੀਂਦ ਨਾ ਆਵੇ। ਪਰ ਅੱਜ ਆਪਾਂ ਇਹਨਾਂ ਵਿੱਚੋਂ ਕਿਸੇ ਦੀ ਵੀ ਗੱਲ ਨਹੀਂ ਕਰਾਂਗੇ। ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਬੈੱਡਰੂਮ ਦੀ। ਹੋ ਸਕਦਾ ਹੈ ਤੁਹਾਡਾ ਬੈੱਡਰੂਮ ਤੁਹਾਡੇ ਉਨੀਂਦਰੇ ਦਾ ਕਾਰਨ ਹੋਵੇ। ਤਾਂ ਅੱਜ ਆਪਾਂ ਗੱਲ ਕਰਾਂਗੇ ਕੁਝ ਇੱਦਾਂ ਦੇ ਟਿਪਸ ਦੀ ਜਿਹਦੇ ਨਾਲ ਤੁਸੀਂ ਆਪਣੇ ਬੈੱਡਰੂਮ ਨੂੰ ਗੂੜੀ ਨੀਂਦ ਦੇ ਲਈ ਤਿਆਰ ਕਰ ਸਕਦੇ ਹੋ। ਤਾਂ ਚਲੋ ਸ਼ੁਰੂਆਤ ਕਰਦੇ ਹਾਂ। ਇੱਕ ਚੰਗੇ ਬੈੱਡਰੂਮ ਦੀ ਸ਼ੁਰੂਆਤ ਹੁੰਦੀ ਹੈ ਬੈੱਡ ਤੋਂ। ਤਾਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣਾ ਬਿਸਤਰਾ ਜ਼ਰੂਰ ਠੀਕ ਕਰੋ। ਇੱਕ ਸਟੱਡੀ ਦੇ ਅਨੁਸਾਰ ਜਿਹੜੇ ਲੋਕ ਸਵੇਰੇ ਉੱਠ ਕੇ ਆਪਣਾ ਬਿਸਤਰਾ ਠੀਕ ਕਰਦੇ ਹਨ, ਉਹ ਆਮ ਲੋਕਾਂ ਨਾਲੋਂ 19% ਜ਼ਿਆਦਾ ਗੂੜੀ ਨੀਂਦ ਵਿੱਚ ਸੌਂਦੇ ਹਨ। ਆਪਣੇ ਬਿਸਤਰੇ ਨੂੰ ਵੱਖ-ਵੱਖ ਸਟਾਈਲਸ ਦੇ ਵਿੱਚ ਬਣਾਓ। ਇਹ ਤੁਹਾਡੇ ਬੈੱਡਰੂਮ ਨੂੰ ਤਾਂ ਸੋਹਣਾ ਬਣਾਉਂਦਾ ਹੀ ਹੈ, ਨਾਲ ਦੀ ਨਾਲ ਤੁਹਾਡੇ ਰਚਨਾਤਮਕ ਹੋਣ ਵੱਲ ਵੀ ਇਸ਼ਾਰਾ ਕਰਦਾ ਹੈ। ਤੁਸੀਂ ਸੇਮ ਕੰਬਲ, ਸੇਮ ਚਾਦਰ ਅਤੇ ਸੇਮ ਸਿਰਹਾਣੇ ਨਾਲ ਵੱਖ-ਵੱਖ ਸਟਾਈਲ ਬਣਾ ਸਕਦੇ ਹੋ। ਆਪਣੇ ਬੈੱਡਰੂਮ ਦਾ ਤਾਪਮਾਨ ਘੱਟ ਰੱਖੋ। ਆਰਾਮਦਾਇਕ ਤਾਪਮਾਨ ਹਰ ਇਨਸਾਨ ਲਈ ਵੱਖ-ਵੱਖ ਹੁੰਦਾ ਹੈ, ਪਰ ਸਟੱਡੀਜ਼ ਦੇ ਹਿਸਾਬ ਨਾਲ 20 ਡਿਗਰੀ ਸੈਲਸੀਅਸ ਜਾਂ 68 ਡਿਗਰੀਜ਼ ਫਾਰਨਹਾਈਟ ਇੱਕ ਸਹੀ ਤਾਪਮਾਨ ਹੈ ਜ਼ਿਆਦਾ ਲੋਕਾਂ ਲਈ। ਤੁਸੀਂ ਤਾਪਮਾਨ ਨੂੰ ਸਹੀ ਰੱਖਣ ਲਈ ਕਾਟਨ ਜਾਂ ਸਿਲਕ ਦੀਆਂ ਬੈੱਡ ਸ਼ੀਟਸ ਦਾ ਇਸਤੇਮਾਲ ਵੀ ਕਰ ਸਕਦੇ ਹੋ। ਆਪਣੇ ਬੈੱਡਰੂਮ ਵਿੱਚ ਡਿਮ ਲਾਈਟਸ ਦਾ ਇਸਤੇਮਾਲ ਕਰੋ। ਤਿੱਖੀ ਅਤੇ ਤੇਜ਼ ਰੌਸ਼ਨੀ ਸਾਨੂੰ ਨੀਂਦ ਤੋਂ ਵਾਂਝੇ ਰੱਖਦੀ ਹੈ। ਜਦੋਂ ਅਸੀਂ ਡਿਮ ਲਾਈਟਸ ਦਾ ਇਸਤੇਮਾਲ ਕਰਦੇ ਹਾਂ ਤਾਂ ਸਾਡੇ ਅੰਦਰ ਮੈਲਾਟੋਨਿਨ ਨਾਮ ਦੇ ਹਾਰਮੋਨ ਦੀ ਪ੍ਰੋਡਕਸ਼ਨ ਹੁੰਦੀ ਹੈ, ਜਿਹੜਾ ਕਿ ਗੂੜੀ ਨੀਂਦ ਵਿੱਚ ਮਦਦ ਕਰਦਾ ਹੈ। ਆਪਣੇ ਬੈੱਡਰੂਮ ਵਿੱਚੋਂ ਡਿਜੀਟਲ ਡਿਸਪਲੇਜ਼ ਨੂੰ ਬਾਹਰ ਰੱਖੋ। ਇੱਥੋਂ ਤੱਕ ਕਿ ਤੁਹਾਡੀ ਘੜੀ ਉੱਤੇ ਵੀ ਡਿਜੀਟਲ ਡਿਸਪਲੇਜ਼ ਨਹੀਂ ਹੋਣੇ ਚਾਹੀਦੇ, ਕਿਉਂਕਿ ਰਾਤ ਨੂੰ ਜੇ ਤੁਹਾਡੀ ਨੀਂਦ ਟੁੱਟਦੀ ਹੈ ਤਾਂ ਤੁਹਾਡਾ ਦਿਮਾਗ ਇਹਨੂੰ ਸਵੇਰੇ ਉੱਠਣ ਦਾ ਸਮਾਂ ਸਮਝ ਸਕਦਾ ਹੈ। ਆਪਣੇ ਬੈੱਡ ਅਤੇ ਬਿਸਤਰੇ ਨੂੰ ਸਾਫ਼ ਰੱਖੋ। ਤੁਸੀਂ 2 ਤੋਂ 3 ਹਫ਼ਤਿਆਂ ਤੱਕ ਆਪਣੀ ਬੈੱਡ ਸ਼ੀਟ ਨੂੰ ਧੋ ਸਕਦੇ ਹੋ, ਪਰ ਕੋਸ਼ਿਸ਼ ਕਰੋ ਕਿ ਆਪਣੇ ਸਿਰਹਾਣਿਆਂ ਦੇ ਕਵਰ ਨੂੰ ਤੁਸੀਂ 3 ਤੋਂ 4 ਦਿਨਾਂ ਤੱਕ ਧੋ ਦੇਵੋ। ਇਹ ਚੰਗੀ ਤਰ੍ਹਾਂ ਖੁਸ਼ਬੂ ਤਾਂ ਦੇਣਗੇ ਹੀ, ਜਿਹਦੇ ਨਾਲ ਕਿ ਗੂੜੀ ਨੀਂਦ ਆਵੇਗੀ, ਪਰ ਇਹਦੇ ਨਾਲ ਨਾਲ ਤੁਸੀਂ ਘੱਟੇ ਮਿੱਟੀ ਅਤੇ ਬਹੁਤ ਸਾਰੇ ਕੀੜੇ ਮਕੌੜਿਆਂ ਤੋਂ ਵੀ ਦੂਰ ਰਹੋਗੇ। ਇੱਕ ਚੰਗੀ ਮਹਿਕ, ਇੱਕ ਚੰਗੀ ਖੁਸ਼ਬੂ ਗੂੜੀ ਨੀਂਦ ਵਿੱਚ ਲੈ ਕੇ ਜਾਣ ਵਿੱਚ ਬਹੁਤ ਸਹਾਇਕ ਹੁੰਦੀ ਹੈ। ਤਾਂ ਇਹਦੇ ਲਈ ਤੁਸੀਂ ਐਰੋਮਾ ਥੈਰੇਪੀ ਕੈਂਡਲਸ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਹ ਆਮ ਤੌਰ 'ਤੇ ਕਿਸੇ ਵੀ ਸੁਪਰਮਾਰਕੀਟ ਵਿੱਚ ਮਿਲ ਜਾਂਦੀਆਂ ਹਨ। ਗੂੜੀ ਨੀਂਦ ਲਈ ਜ਼ਰੂਰੀ ਹੁੰਦਾ ਹੈ ਹਨੇਰਾ। ਰੌਸ਼ਨੀ ਤੁਹਾਡੀ ਨੀਂਦ ਵਿੱਚ ਵਿਘਨ ਪਾ ਸਕਦੀ ਹੈ। ਇਸ ਕਰਕੇ ਸੌਣ ਤੋਂ ਪਹਿਲਾਂ ਆਪਣੇ ਕਮਰੇ ਦੇ ਪਰਦੇ ਬੰਦ ਕਰ ਦੇਵੋ ਅਤੇ ਪੂਰੇ ਹਨੇਰੇ ਵਿੱਚ ਸੌਵੋ। ਕੋਸ਼ਿਸ਼ ਕਰੋ ਕਿ ਤੁਹਾਡੇ ਕਮਰੇ ਵਿੱਚ ਲਾਈਟ ਦਾ ਕੋਈ ਵੀ ਸੋਰਸ ਨਾ ਹੋਵੇ।
ਗੂੜ੍ਹੀ ਨੀਂਦ ਲਈ ਜ਼ਰੂਰੀ ਹੁੰਦਾ ਹੈ ਤੁਹਾਡੇ ਬੈੱਡਰੂਮ ਦਾ ਸ਼ੋਰ ਮੁਕਤ ਹੋਣਾ। ਘੜੀ ਦੀ ਟਿਕ-ਟਿਕ, ਪਾਣੀ ਦੀ ਟਿਪ-ਟਿਪ ਤੁਹਾਨੂੰ ਤੁਹਾਡੀ ਨੀਂਦ ਤੋਂ ਜਗਾ ਸਕਦੀ ਹੈ। ਇਸ ਕਰਕੇ ਇੱਦਾਂ ਦੀਆਂ ਸਾਰੀਆਂ ਚੀਜ਼ਾਂ ਨੂੰ ਆਪਣੇ ਬੈੱਡਰੂਮ ਤੋਂ ਬਾਹਰ ਰੱਖੋ ਤੇ ਜੇ ਹਜੇ ਵੀ ਤੁਹਾਡਾ ਬੈੱਡਰੂਮ ਸ਼ੋਰ ਮੁਕਤ ਨਹੀਂ ਹੋਇਆ ਹੈ ਅਤੇ ਤੁਸੀਂ ਗੂੜ੍ਹੀ ਨੀਂਦ ਵਿੱਚ ਨਹੀਂ ਜਾ ਸਕ ਰਹੇ ਹੋ, ਤਾਂ ਕੋਸ਼ਿਸ਼ ਕਰੋ, ਇੱਕ ਐਪ ਹੈ ਪਿੰਕ ਨੋਇਜ਼, ਇਹਨੂੰ ਡਾਊਨਲੋਡ ਕਰਨ ਦੀ। ਇਹਦੇ ਵਿੱਚ ਤੁਹਾਨੂੰ ਉਸ ਫ੍ਰੀਕੁਐਂਸੀ ਦੀ ਆਵਾਜ਼ ਮਿਲੇਗੀ ਜਿਹੜੀ ਕਿ ਤੁਹਾਨੂੰ ਗੂੜ੍ਹੀ ਨੀਂਦ ਵਿੱਚ ਲਿਜਾਣ ਵਿੱਚ ਸਹਾਇਕ ਹੋਵੇਗੀ। ਆਪਣੇ ਬੈੱਡਰੂਮ ਨੂੰ ਸਾਫ਼ ਰੱਖੋ ਅਤੇ ਇਹਦੇ ਵਿੱਚ ਖਿਲਾਰਾ ਨਾ ਪੈਣ ਦੇਵੋ। ਲੈਪਟਾਪ, ਮੋਬਾਈਲ, ਕੱਪੜੇ, ਕਿਤਾਬਾਂ, ਇਹਨਾਂ ਸਭ ਨੂੰ ਬੈੱਡਰੂਮ ਤੋਂ ਬਾਹਰ ਰੱਖੋ ਅਤੇ ਜੇ ਕਿਤੇ ਟੈਨਸ਼ਨ ਦਾ ਖਿਲਾਰਾ ਤੁਹਾਡੇ ਸਿਰ ਵਿੱਚ ਹੈ ਤਾਂ ਆਰਾਮ ਨਾਲ ਬੈਠੋ ਅਤੇ ਉਸ ਟੈਨਸ਼ਨ ਵਾਲੇ ਕੰਮਾਂ ਨੂੰ ਇੱਕ ਕਾਪੀ 'ਤੇ ਲਿਖ ਲਵੋ। ਤੁਸੀਂ ਵੇਖੋਗੇ ਕਿ ਤੁਹਾਡਾ ਮਨ ਬਹੁਤ ਹੀ ਸ਼ਾਂਤ ਹੋ ਜਾਵੇਗਾ।
ਤਾਂ ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।